ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਤਾਜੀ ਬੈੜ ਸੂਈ ਵੀ ਜਰਸੀ ਇਹ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 98787 ਵੀਰੇ 55069।
9878755069। ਜਿਹੜੇ ਆਪਾਂ ਵੈੜ ਦੇਖੀਏ ਨਾ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, ਅੱਜ ਤੀਜਾ ਦਿਨ ਹੈ ਇਹਨੂੰ।
ਤੀਜਾ ਦਿਨ ਹੋ ਗਿਆ ਸੂਈ ਨੂੰ, ਬੱਚਾ ਆ ਗਿਆ ਪਿੱਛੇ ਦੇ ਹਨਾ?
ਹਾਂ, ਮਗਰ ਬੱਚਾ ਵੀਰੇ।
JRU done.
ਹਾਂ।
ਦੁੱਧ ਕਿੰਨਾ?
ਹੁਣ ਮਿਲਣ ਵਾਲਾ 15 ਲੀਟਰ ਹੈ ਵੀਰੇ ਐਨ।
7 ਲੀਟਰ ਟਾਈਮ ਦਾ, 14 ਜਮਾ ਮੇਰੇ ਨਾਲ ਹੈਗਾ ਗਾ।
15 ਬਸ, 15 ਤੋਂ ਉੱਪਰ ਹੋਊ, ਘੱਟ ਨਹੀਂ ਹੈਗਾ।
ਠੀਕ ਹੈ, ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਹਾਂ ਹਾਂ, ਇੱਕ ਨੰਬਰ ਆ ਵੀਰੇ।
ਠੀਕ ਹੈ, ਅੰਦਾਜ਼ਾ ਇਹ ਦੁੱਧ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਵੀਰੇ ਇਹ ਹੁਣ 20 ਤੋਂ 18 ਲੀਟਰ ਪਾਊ ਜੇ ਹਿਸਾਬ ਨਾਲ ਗਰਮੀ ਆ।
ਠੀਕ ਹੈ, ਮੰਨ ਕੇ ਚੱਲੇ ਵੀ 18 ਕਿੱਲੋ ਦੁੱਧ ਵਾਲੀ ਵੈੜ ਹਕੀਕਤ ਹੈਗੀ ਆ।
ਹਾਂ ਹਾਂ ਹਾਂ।
ਕਹਿੰਦੇ ਆਪਾਂ ਵੀ 25 24 ਕਹੀ, ਉਹਦੇ ਫਾਇਦਾ ਕੋਈ ਨਹੀਂ।
ਹਾਂ, ਐ ਗਰਮੀ ਜ਼ਿਆਦਾ ਹੈ, ਗਰਮੀ ਕਰਕੇ ਇੰਨਾ ਦੁੱਧ ਕੱਢ ਦੂਗਾ ਹੁਣ।
ਠੀਕ ਹੈ, ਤੇ ਬਾਕੀ ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਹਨਾ।
ਹਾਂ, ਬਾਕੀ ਵੱਡੀ ਵਹਿੜ ਹੈ ਵੀਰੇ ਪੂਰੀ ਐਨ।
ਠੀਕ ਹੈ, ਅੱਗੇ ਪਿੱਛੇ ਦਾ ਲੇਵਾ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਹੈ।
ਹਾਂ, ਉਹੀ ਬਸ ਲੋੜ ਹੀ ਨੀ ਵੀਰੇ, ਇੰਨੀ ਠੰਡੀ ਆ।
ਠੀਕ ਹੈ, ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਐਨ ਮੁੱਠੀ ਵਾਲਾ ਥਣ ਆ।
ਆ ਦੋਨੇ ਪਾਸੇ ਬਹਿ ਕੇ ਚੋਈ ਜਾਵੇ।
ਤੇ ਰੇਟ ਬਾਜ਼ਾਰ ਇਹਦਾ ਕੀ ਰਹੂਗਾ?
ਰੇਟ ਆਪਾਂ ਕਰਾਂਗੇ ਫੋਨ ਤੇ, ਹੋਊਗਾ ਜਾਇਜ਼ ਹੀ ਵੀਰੇ।
ਠੀਕ ਹੈ, ਰੇਟ ਇਹਦਾ ਫੋਨ ਤੇ ਕਰਾਂਗੇ ਤੇ ਹੋਊਗਾ ਵੀਰ ਦਾ ਜਾਇਜ਼। ਕੱਦ ਬੈੱਡ ਬਹੁਤ ਜ਼ਿਆਦੇ ਆ, ਬੱਚਾ ਆ ਗਿਆ ਮੇਲ ਕਾਫੇ ਦੇ ਪਿੱਛੇ।
ਅੱਧਾ ਬਹੁਤ ਆ ਵੀਰੇ, ਇੱਕ ਇੱਕ ਲੀਟਰ ਪਹਿਲਾਂ ਜਿੱਦਾਂ ਕਰਦਾ ਵੀਰੇ।
ਠੀਕ ਹੈ, 14 ਲੀਟਰ ਦੁੱਧ ਜਮਾ ਨੈਟ ਹਾਜ਼ਰਾ ਥੱਲੇ ਦੇ।
ਹਾਂ ਹਾਂ ਜੀ।
ਠੀਕ ਹੈ, ਸੋ ਸਾਫ ਸੁਥਰੀ ਵਹਿੜ ਆ, ਰਾਜੀ ਸਮੀ ਪਲੀ ਵੀ, ਦੂਜਾ ਸੂਆ ਸੂਈ ਸਵਾਈ, 14 ਕਿੱਲੋ ਬੌਲੀ ਇਹਦੇ ਥੱਲੇ ਇਸ ਵਕਤ, ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮੇਲ ਕਾਫ ਆ। ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਦੂਜੇ ਪਾਸੇ ਹਵਾਨਾ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਜਿਵੇਂ ਮਿਲਕ ਮੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਬਾਕੀ ਕੱਦ ਕਾਠ ਬਹੁਤ ਜ਼ਿਆਦੇ ਆ। ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ, 9878755069। ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।